ਮੈਸੂਮ ਦੇਵ ਸ਼ਰਮਾ ਜੀ ਵਾਈਸ ਚੇਅਰਮੈਨ ਸ਼੍ਰੀ ਵੱਡੇ ਹਨੂਮਾਨ ਮੰਦਿਰ ਦੁਰਗਿਆਣਾ ਕਮੇਟੀ ਦੇ ਵਾਈਸ ਚੇਅਰਮੈਨ ਦੇ ਨਾਤੇ ਮੇਰੇ ਕੋਲ ਤਿੰਨ ਜ਼ਿੰਮੇਵਾਰੀਆਂ ਨੇ ਇੱਕ ਵੱਡੇ ਹਨੂਮਾਨ ਜੀ ਦਾ ਵਾਈਸ ਚੇਅਰਮੈਨ ਹੈ ਇੱਕ ਪਿੰਡਾਂ ਦੇ ਵਿੱਚ ਜਿਹੜੇ ਅਤਵਾਦ ਦੇ ਵੇਲੇ ਮੰਦਿਰ ਉੱਜੜ ਗਏ ਸੀ ਉਹਨਾਂ ਦੇ ਪੁਨਰਵਾਸ ਦਾ ਕੰਮ ਕਰਦਾ ਹਾਂ ਸਾਰੇ ਪਿੰਡਾਂ 'ਚ ਔਰ ਤੀਸਰਾ ਜਿਹੜੇ ਇੱਥੇ ਕਾਨੂੰਨ ਨਾਲ ਸੰਬੰਧਿਤ ਕਚਹਿਰੀਆਂ 'ਚ ਮੁਕੱਦਮੇ ਚੱਲਦੇ ਉਹਦਾ ਵੀ ਵਾਈਸ ਚੇਅਰਮੈਨ ਹੈ ਅੱਜਾ ਜੀ ਕਿ ਕੱਲ ਪਹਿਲਾ ਨਵਰਾਤਰਾ ਸੀ ਮੈਂ ਹਨੂਮਾਨ ਜੀ ਦੇ ਮੰਦਰੋਂ ਆਪਣੀ ਰੁਟੀਨ 'ਚ ਪਾਠ ਕਰਕੇ ਤੇ ਭਗਵਤੀ ਦੇ ਚਰਨਾਂ 'ਚ ਆਇਆ ਸੀ। ਉੱਥੇ ਕੁਝ ਪੰਨੇ ਧਾਰਮਿਕ ਪੁਸਤਕਾਂ ਦੇ ਮੈਨੂੰ ਪਏ ਨਜ਼ਰ ਆਏ। ਤੇ ਮੈਂ ਪੁਜਾਰੀ ਜੀ ਨੂੰ ਪੁੱਛਿਆ ਮੈਂ ਪੁਜਾਰੀ ਜੀ ਇਹ ਕੀ ਹੈ? ਕਹਿੰਦਾ ਜੀ ਇਹ ਬਾਹਰੋਂ ਫੁੱਲਾਂ ਵਾਲਿਆਂ ਨੇ ਭੇਜਿਆ। ਫੁੱਲ ਲਪੇਟ ਕੇ ਸੇਰੇ ਲਪੇਟ ਕੇ ਉਹਨਾਂ ਨੇ ਭੇਜਿਆ। ਮੈਂ ਕਿਹਾ ਇਹ ਆਪਾਂ ਨੂੰ ਨਜ਼ਰ ਆ ਗਿਆ ਸੀ ਇਹ ਧਾਰਮਿਕ ਕਿਤਾਬਾਂ ਨੇ। ਕਹਿੰਦੇ ਜੀ ਆਗੀਆਂ ਤੇ ਇਸੇ ਕਰਕੇ ਅਸੀਂ ਪਿੱਪਲ ਦੇ ਥੱਲੇ ਰਾਤ ਦਤੀਆ। ਮੈਂ ਉਹਨਾਂ ਨੂੰ ਚੁੱਕਿਆ ਚੁੱਕ ਕੇ ਤੇ ਮੈਂ ਇਹਨਾਂ ਦੇ ਕੋਲ ਆ ਗਿਆ। ਜਦੋਂ ਮੈਂ ਇਹਨਾਂ ਦੇ ਕੋਲ ਆਇਆ ਮੈਂ ਕਿਹਾ ਯਾਰ ਇਹ ਕੀ ਕੀ ਕਰਦੇ ਪਏ ਹੋ ਕਹਿੰਦਾ ਪਤਾ ਨਹੀਂ ਜੀ ਮੈਂ ਕਿਹਾ ਇੱਕ ਮਿੰਟ ਆਪਣਾ ਪੈਰ ਚੁੱਕਿਓ ਉਹਦੇ ਪੈਰ ਦੇ ਥੱਲੇ ਇਹ ਜਿਹੜਾ ਕਾਗਜ਼ ਪਿਆ ਆ ਸੀ ਕਾਗਜ਼ ਮਤਲਬ ਪੰਨਾ ਇਹ ਅੰਗ ਹੈ ਸਾਡੇ ਧਾਰਮਿਕ ਕਿਤਾਬਾਂ ਦਾ ਅੰਗ ਹੈ ਇਹ ਉਥੇ ਪਿਆ ਸੀ ਮੈਂ ਉਹਦੇ ਪੈਰਾਂ ਥੱਲੇ ਚੁੱਕਿਆ ਮੈਂ ਕਿਹਾ ਕੀ ਹੈ ਕਹਿੰਦਾ ਪਤਾ ਨਹੀਂ ਜੀ ਮੈਂ ਕਿਹਾ ਅਕਲ ਦੇ ਅੰਨੇ ਹੋ ਮੈਂ ਤਾਂ ਹੀ ਕਿਹਾ ਮੈਂ ਕੋਈ ਗਲਤ ਗੱਲ ਨਹੀਂ ਕਹੀ ਮੈਂ ਕਿਹਾ ਅਕਲ ਦੇ ਅੰਨੇ ਹੋ ਭਗਵਦ ਗੀਤਾ ਪਾੜ ਕੇ ਤੋਰ ਦਿੱਤੀ ਜੀ ਕਿਉਂਕਿ ਜਿਹੜੇ ਪਹਿਲੇ ਜਿਹੜੇ ਅੰਗ ਸੀਗੇ ਉਹ ਭਗਵਦ ਗੀਤਾ ਦੇ ਚੌਥੇ ਅਧਿਆਏ ਦੇ ਸੀਗੇ। ਉਹਦੇ ਵਿੱਚ ਸ਼੍ਰੀ ਕ੍ਰਿਸ਼ਨੋ ਬਾਤ ਵੀ ਹੈਗਾ ਸੀ, ਸ਼੍ਰੀ ਅਰਜੁਨੋ ਬਾਤ ਵੀ ਹੈਗਾ ਸੀ ਜਿਹੜਾ ਮੈਂ ਦਰਗਿਆਣਾ ਚੌਂਕੀ ਦੇ ਇੰਚਾਰਜ ਨੂੰ ਦਿੱਤਾ। ਲੇਕਿਨ ਇਸ ਬੰਦੇ ਨੇ ਮੈਨੂੰ ਇੱਕੋ ਗੱਲ ਕਹੀ ਜਾਓ ਜੋ ਕਰਨਾ ਕਰ ਲਓ। ਮੈਂ ਕਹਾ ਮੈਂ ਤੇਰੇ ਤੇ ਬੇਅਦਬੀ ਦਾ ਪਰਚਾ ਕਰਾ ਦੂੰਗਾ ਕਿ ਤੂੰ ਗਲਤ ਕੰਮ ਕਰ ਰਹੇ ਆ। ਕਹਿੰਦਾ ਜੋ ਕਰਨਾ ਕਰ ਲਓ। ਕਹਾਂ ਠੀਕ ਹੈ ਜੀ ਮੈਂ ਚਲਾ ਗਿਆ ਮੈਂ ਜਾ ਕੇ ਅੰਦਰ ਕਮੇਟੀ ਦਫ਼ਤਰ ਬੈਠ ਕੇ ਦਰਖਾਸਤ ਲਿਖੀ ਚੌਂਕੀ ਇੰਚਾਰਜ ਨੂੰ ਬੁਲਾਇਆ ਸਾਰੇ ਅੰਗ ਜਿਹੜੇ ਅੰਗ ਦਿਖਾਏ ਆ ਉਸ ਤੋਂ ਬਾਅਦ ਆਂਗਲ ਜਾ ਕੇ ਮੈਂ ਹੋਰ ਦਿੱਤੇ ਆ ਉਹ ਉਹਨਾਂ ਨੇ ਉੱਥੇ ਆਪਣੀ ਅਲਮਾਰੀ 'ਚ ਇੱਕ ਵਸਤਰ ਦੇ ਵਿੱਚ ਰੱਖੇ ਆ ਸਾਹਮ ਕੇ ਔਰ ਉਹਨਾਂ ਨੂੰ ਮੈਂ ਤਰਖਾਸ ਦਿੱਤੀ ਕੱਲ ਸਵੇਰ ਤੋਂ ਲੈ ਕੇ ਅੱਜ ਸਵੇਰ ਤੱਕ ਤਿੰਨ ਹੋਣ ਤੱਕ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਨਹੀਂ ਕੀਤੀ ਗਈ ਮੈਂ ਉਹਨਾਂ ਨੂੰ ਚੌਂਕੀ ਇੰਚਾਰਜ ਨੂੰ ਫੋਨ ਕੀਤਾ ਸਾਢੇ 11:15 ਵਜੇ ਦੇ ਅੱਜ ਕਰੀਬ ਮੈਂ ਕਿਹਾ ਜੀ ਕਿੱਥੇ ਹੋ ਕਹਿੰਦੇ ਜੀ ਮੈਂ ਤਾਂ ਦਰਗਾਨਾ ਕਮੇਟੀ ਦਫ਼ਤਰ ਬੈਠਾ ਮੈਂ ਕਿਹਾ ਮੈਂ ਤਾਂ ਤੁਹਾਡੀ ਚੌਂਕੀ ਤੁਰਿਆ ਫਿਰਦਾ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਹਿੰਦਾ ਜੀ ਤੁਸੀਂ ਇੱਦਾਂ ਕਰੋ ਅੰਦਰ ਆ ਜਾਓ ਜਰਾ ਦੋ ਵੜ ਮੈਂ ਚਲਾ ਗਿਆ ਦੇਖੋ ਜੀ ਏਦਾਂ ਏਦਾਂ ਉਹ ਨਟਾਲ ਮਟਾਲ ਮੈਂ ਕਹਾਂ ਤੁਹਾਡੇ ਤੇ ਪ੍ਰੈਸ਼ਰ ਹੈ ਕੰਦਾ ਹਾਂਜੀ ਮੈਂ ਕਹਾਂ ਮੈਨੂੰ ਵੀ 200 ਫੋਨ ਆਇਆ ਤੁਹਾਨੂੰ ਹੀ ਆਇਆ ਹੋਣਾ ਕਹਿੰਦਾ ਜੀ ਸਾਡੇ ਕੋ ਸਾਰਿਆਂ ਨੇ ਤੁਹਾਡਾ ਨੰਬਰ ਮੰਗਿਆ ਤੇ ਅਸੀਂ ਕਹਾਂ ਜੀ ਤੁਸੀਂ ਆਪ ਹੀ ਗੱਲ ਕਰ ਲਓ ਮੈਂ ਕਹਾਂ ਹਾਂ ਮੈਨੂੰ ਫੋਨ ਆਏ ਆ ਬਹੁਤ ਸਾਰੇ ਫੋਨ ਆਏ ਆ ਬੜੇ ਬੜੇ ਪੋਲਿਟਿਸ਼ੀਅਨਸ ਦੇ ਆਏ ਆ ਕਾਉਂਸਲਰਸ ਦੇ ਆਏ ਆ ਮੈਂ ਜਦੋਂ ਉਹਨਾਂ ਦੇ ਅੱਗੇ ਸਵਾਲ ਰੱਖਦਾ ਉਹ ਉਸ ਗੱਲ ਤੇ ਚੁੱਪੀ ਸਾਹ ਜਾਂਦੇ ਹੈ ਕਿ ਵੀ ਇਹ ਧਰਮ ਦੀ ਬੇਅਦਬੀ ਹੈ ਮੈਨੂੰ ਕਹਿੰਦੇ ਜੀ ਸਾਡੇ ਡਿਪਟੀ ਸਾਹਿਬ ਆਣ ਵਾਲੇ ਆ ਤੇ ਤੁਸੀਂ 10 ਮਿੰਟ ਰੁਕੋ ਤੇ ਉਹਨ ਇਨ ਬਿਟਵੀਨ ਉਹਨਾਂ ਨੇ ਚੌਂਕੀ ਫੋਨ ਕੀਤਾ ਜਾਂ ਚੌਂਕੀ ਉਹਨਾਂ ਨੂੰ ਫੋਨ ਆਇਆ ਉਹ ਕਹਿੰਦੇ ਡਿਪਟੀ ਸਾਹਿਬ ਉੱਥੇ ਆਫਿਸ 'ਚ ਬੈਠੇ ਤੁਸੀਂ ਆ ਜਾਓ ਮੈਂ ਚਲਾ ਗਿਆ ਜਸਪਾਲ ਬੋੜੂ ਜੀ ਏਸੀਪੀ ਸੈਂਟਰ ਹੈਗੇ ਨੇ ਉੱਥੇ ਮੌਜੂਦ ਸੀ ਇਨਸਪੈਕਟਰ ਮਨਦੀਪ ਸਿੰਘ ਇੱਕ ਮੌਜੂਦ ਸੀ ਇੱਕ ਇਨਸਪੈਕਟਰ ਹਿੰਦੂ ਜੈਂਟਲਮੈਨ ਉਹ ਵੀ ਮੌਜੂਦ ਸੀ ਮੈਂ ਉਹਨਾਂ ਦੇ ਕੋਲ ਗਿਆ ਮੈਨੂੰ ਕਹਿੰਦੇ ਦੱਸੋ ਜੀ ਉਹਨਾਂ ਕੋਈ ਫਾਰਮੈਲਟੀ ਨਹੀਂ ਕੀਤੀ ਗਈ ਬਹਿ ਜਾਓ ਗੱਲ ਕਰ ਲਓ ਦੱਸੋ ਜੀ ਮੈਂ ਆਪੀ ਕੁਰਸੀ ਬੜੀ ਤੇ ਬਹਿ ਗਿਆ ਮੈਂ ਕਹਾਂ ਜੀ ਮੈਂ ਕੱਲ ਦੀ ਦਰਖਾਸਤ ਦਤੀ ਹੈ ਅਸੀਂ ਕੋਈ ਕਾਰਵਾਈ ਨਹੀਂ ਕਰਨੀ ਮੈਂ ਕਹਾ ਯੋ ਕਿਉਂ ਨਹੀਂ ਜੀ ਅਸੀਂ ਦਰਗਾਹਾਂ ਪਰਮਸਰਸ ਦੇ ਅੰਦਰ ਕੁਝ ਹੋਏਗਾ ਤੇ ਕਾਰਵਾਈ ਨਹੀਂ ਕਰਨੀ ਮੈਂ ਕਹਾ ਜੀ ਉਹ ਕਿਉਂ ਇਹ ਜੇ ਸਾਨੂੰ ਦਰਗਾਹਾਂ ਕਮੇਟੀ ਕਹੇਗੀ ਤੇ ਅਸੀਂ ਕਰਾਂਗੇ ਤੇ ਮੈਂ ਕਹਾ ਤੁਹਾਨੂੰ ਦਰਗਾਹਾਂ ਕਮੇਟੀ ਨੇ ਨਾ ਕੀਤੀ ਐ ਇਹ ਨਹੀਂ ਜੀ ਅਸੀਂ ਕਰਨੀ ਨਹੀਂ ਅਸੀਂ ਕਾਰਵਾਈ ਨਹੀਂ ਕਰਨੀ ਮੈਂ ਕਹਾ ਜੀ ਕਿਉਂ ਨਹੀਂ ਕਰਨੀ ਦੇਖੋ ਜੀ ਤੁਸੀਂ ਸਮਝਦੇ ਹੋ ਸਿਆਣੇ ਹੋ ਮੈਂ ਕਹਾ ਹਾਂ ਬਿਲਕੁਲ ਸਿਆਣਾ ਪੜਿਆ ਲਗਿਆ ਅਨਪੜਣੀ ਐ ਪੜ੍ਹ ਲਿਖ ਕੇ ਸੋਚ ਕੇ ਸਮਝ ਕੇ ਦਰਖਾਸਤ ਦਿੱਤੀ ਐ ਮੈਂ ਕਿਤੇ মিডিਆ 'ਚ ਨਹੀਂ ਗਿਆ ਕੋਈ ਹੱਲਾ ਗੁੱਲਾ ਨਹੀਂ ਕੀਤਾ ਕੋਈ ਜਾ ਸੰਸਥਾਵਾਂ ਨੂੰ ਨਹੀਂ ਬੁਲਾਇਆ ਯੋਗੀ ਮੇਰਾ ਇਹ ਪ੍ਰੋਗਰਾਮ ਨਹੀਂ ਹੈ ਮੇਰਾ ਪ੍ਰੋਗਰਾਮ ਤਾਂ ਇਹ ਹੈ ਕਿ ਤੁਸੀਂ ਇੱਕ ਬੰਦਾ ਧਰਮ ਦੀ ਬੇਅਦਬੀ ਕਰਦਾ ਪਿਆ ਉੱਤੇ ਕਾਰਵਾਈ ਕਰੋ ਕਹਿੰਦੇ ਜੀ ਅਸੀਂ ਨਹੀਂ ਕਰਨੀ ਜਿੰਨਾ ਚਿਰ ਸਾਨੂੰ ਪ੍ਰਧਾਨ ਨਹੀਂ ਕਹਿੰਦੀ ਤੁਸੀਂ ਇਹ ਦਰਖਾਸਤ ਲਿਖ ਕੇ ਦਿਓ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਨੂੰ ਦੁਰਗਿਆਣਾ ਕਮੇਟੀ ਦੇ ਵਿੱਚ ਸਾਨੂੰ ਫਿਰ ਅਸੀਂ ਸੋਚਾਂਗੇ ਮੈਂ ਕਹਾਂ ਜੀ ਤੁਸੀਂ ਸੋਚੋ ਨਾ ਸੋਚੋ ਮੈਂ ਦਰਖਾਸਤ ਤੁਹਾਨੂੰ ਦਿੱਤੀ ਹੈ ਤੁਸੀਂ ਕਾਰਵਾਈ ਕਰਨੀ ਕਰੋ ਨਹੀਂ ਕਰਨੀ ਨਾ ਕਰੋ ਲੇਕਿਨ ਮੈਂ ਹੁਣ ਇਹ ਗੱਲ ਸਮਾਜ 'ਚ ਲੈ ਜਾਊਂਗਾ ਪਰ ਭਾਈ ਸਮੇਂ ਦੇ ਦਾਬਾਂ ਕੋਈ ਐਡਾ ਬੇਵਕੂਫ ਨਹੀਂ ਕਿ ਕਵਾੜੀਆਂ ਨੂੰ ਦੇ ਦੇ ਕੋਈ ਐਡਾ ਅਕਲ ਦਾ ਆਨਾ ਨਹੀਂ ਅੱਜ ਤੁਸੀਂ ਸਮਝਦੇ ਹੋਗੇ ਗੁਟਕਾ ਸਾਹਿਬ ਕੋਈ ਦੇ ਦੂਗਾ ਕਵਾੜ ਜੇ ਕਿਸੇ ਕਵਾੜੀਆਂ ਨੂੰ ਦੇ ਦੂਗਾ ਸ਼੍ਰੀ ਮਾਰਵਾ ਮਦ ਬਾਗਵਤ ਗੀਤਾ ਜਿਹੜੀ ਹੈ ਉਹ ਕਵਾੜ ਜੇ ਦੇ ਦੂਗਾ ਨਿੱਤੇ ਪੂਜਾ ਪ੍ਰਕਾਸ਼ ਜਿਹੜੀ ਉਹ ਕਵਾੜ ਜੇ ਦੇ ਦੂਗਾ ਕਵਾੜ ਜੇ ਦਿੱਤੀ ਕਵਾੜ ਜੇ ਦਿੱਤੀ ਗੱਲ ਬਕਵਾਸ ਹੈ ਇਹ ਇਹਨਾਂ ਨੇ ਆਪ ਇਹ ਨਵੀਂ ਹੈ ਬਿਲਕੁਲ ਨਵੀਂ ਪ੍ਰਿੰਟਡ ਭਗਵਦ ਗੀਤਾ ਇਹ ਉਹ ਪਾੜ ਕੇ ਤੇ ਇਹਨਾਂ ਨੇ ਉਹ ਫੁੱਲ ਲਪੇਟੇ ਪੁਸ਼ਪਲ ਭੇਟੇ ਸੇਰੇ ਲਪੇਟੇ ਤੇ ਭੇਜ ਦਿੱਤੇ ਲੋਕਾਂ ਦੇ ਪੈਰਾਂ 'ਚ ਆਏ ਖੁਦ ਇਹਦੇ ਪੈਰਾਂ ਥੱਲੇ ਮੈਂ ਕੱਢੇ ਮੈਂ ਦੁਕਾਨਦਾਰ ਦੇ ਪੈਰਾਂ ਥੱਲੇ ਇਹ ਇਹ ਜਿਹੜੇ ਅੰਗ ਆ ਉਹ ਕੱਢੇ ਆ ਦੇਖੋ ਇਹ ਲੰਬੇ ਸਮੇਂ ਦੀ ਗੱਲ ਨਹੀਂ ਹੈ ਇਹ ਕੱਲ੍ਹ ਹੀ ਕਾੰਡ ਹੋਇਆ ਜਾਂ ਅਸੀਂ ਇਹ ਕਹਿ ਲਈਏ ਕਿ ਕੱਲ੍ਹ ਹੀ ਸਾਡੇ ਧਿਆਨ 'ਚ ਆਇਆ ਕਾਸੀ ਮੂਰਖਤਾ ਜੇ ਨੇ ਕੱਲ ਕੀਤੀ ਇਹਨੇ ਪਹਿਲਾਂ ਵੀ ਕੀਤੀ ਹੋਏਗੀ ਜਨੂਸ਼ ਕੇ ਬੇਅਦਬੀ ਹੋਰ ਬੇਅਦਬੀ ਹੈ ਉਹ ਤੁਹਾਡੇ ਕੋਲ ਹੋਰ ਕੀ ਜਥੇਬੰਦੀ ਨਾਲ ਸਬਾਰੇ ਮੈਂ ਦੇਖੋ ਕਿਸੇ ਜਥੇਬੰਦੀ ਨੂੰ ਕੋਈ ਅਪੀਲ ਨਹੀਂ ਕੀਤੀ ਮੈਂ ਆਪ ਸਨਾਤਨੀ ਆ ਆਪ ਹਨੂਮਾਨ ਜੀ ਦਾ ਭਗਤ ਆ ਆਪ ਮੈਂ ਹਿੰਦੂ ਧਰਮ ਦਾ ਉਪਾਸਕ ਆ ਆਮ ਮੈਂ ਭਗਵਤੀ ਦਾ ਉਪਾਸਕ ਆ ਮੈਂ ਭਗਵਾਨ ਕ੍ਰਿਸ਼ਨ ਦਾ ਉਪਾਸਕ ਆ ਮੈਂ ਗੀਤਾ ਨੂੰ ਜਾਣਦਾ ਗੀਤਾ ਨੂੰ ਪੜਦਾ ਗੀਤਾ ਨੂੰ ਸਮਝਦਾ ਸ਼੍ਰੀਮਦ ਭਗਵਤ ਗੀਤਾ ਦਾ ਅਰਥ ਕੀ ਹੈ ਜਿਹੜੀ ਸਾਨੂੰ ਜੀਵਨ ਦਾ ਜਥਾਰਥ ਸਕਾੰਦੀ ਹੈ ਜਿਹੜੀ ਸਾਨੂੰ ਕਰਮ ਕਰਨਾ ਸਿਖਾਉਂਦੀ ਹੈ ਜਿਹੜੀ ਸ਼੍ਰੀਮਦ ਭਗਵਦ ਗੀਤਾ ਸਾਨੂੰ ਕਹਿੰਦੀ ਹੈ ਕਰਮਨਿ ਵੇਵਾ ਅਧਿਕਾਰਸਤੇ ਮਾਫਲੇਸ਼ੂ ਕਦਾਚਨ ਅੱਗੇ ਇਹ ਵਾ ਸ਼ਲੋਕ ਹੈ ਮਾ ਕਰਮਫਲਹਿ ਤੂ ਭੂਰਮਾਤੇ ਸੰਗੋਸਤਵ ਕਰਮਾਣੀ ਉਸ ਗੀਤਾ ਭਗਵਦ ਗੀਤਾ ਨੂੰ ਉਸ ਸ਼੍ਰੀਕ੍ਰਿਸ਼ਨ ਦੇ ਆਵਾਜ਼ ਨੂੰ ਮੈਂ ਕਿਉਂ ਭੁੱਲ ਸਕਦਾ ਮੈਂ ਕਿਸੇ ਦੀ ਸ਼ਰਨ ਚ ਕਿਉਂ ਜਾਊਂਗਾ ਮੈਂ ਭਗਵਾਨ ਦੀ ਸ਼ਰਨ ਜੀਆ ਭਗਵਾਨ ਦੀ ਸ਼ਰਨ ਜੇ ਰਹਿ ਕੇ ਗੱਲ ਕਰੂੰਗਾ ਭਗਵਾਨ ਮੇਰੇ ਰਖਸ਼ਕ ਹੈ ਮੇਰੀ ਰੱਖਿਆ ਭਗਵਾਨ ਨੇ ਕਰਨੀ ਹੈ ਮੈਂ ਕਿਸੇ ਸੰਸਥਾ ਨੂੰ ਨਹੀਂ ਕਹਿੰਦਾ ਜਿਹੜੀ ਐ ਸੰਸਥਾ ਸੁਣਨ ਦੀਆਂ ਜਿਨ੍ਹਾਂ ਦਾ ਮਾਨਕ ਝੋਲੇਗਾ ਜਿਹੜੇ ਲੋਕ ਆਪਣੇ ਆਪ ਨੂੰ ਸਨਾਤਨੀ ਸਮਝਦੇ ਹੋਣਗੇ ਜਿਹੜੇ ਲੋਕ ਆਪਣੇ ਆਪ ਨੂੰ ਧਾਰਮਿਕ ਸਮਝਦੇ ਹੋਣਗੇ ਉਹ ਆਪਣੇ ਆਪ ਇਸ ਬੰਦੇ ਦੇ ਬੂਹੇ ਅੱਗੇ ਬਹਿ ਜਾਣਗੇ ਆਪ ਬੈਠ ਜਾਣਗੇ ਤੇ ਬੂਹੇ ਦੇ ਅੱਗੇ ਉਹ ਆਪ ਨਾਲ ਲੋਕਾਂ ਦੇ ਬੂਹੇ ਅੱਗੇ ਬੈਠ ਜਾਣਗੇ ਜਿਹੜੇ ਇਸ ਕਾਰਵਾਈ ਨੂੰ ਰੋਕਣਾ ਚਾਹੁੰਦੇ ਆ ਇਹ ਪ੍ਰਸ਼ਾਸਨ ਕਾਰਵਾਈ ਨਹੀਂ ਕਰਦੀ ਅਗਲਾ ਸ਼ੈਪ ਤੁਹਾਡਾ ਕੀ ਹੈ ਅਗਲਾ ਪ੍ਰਸ਼ਾਸਨ ਨੂੰ ਫਿਰ ਕਾਰਵਾਈ ਵੇਖਣੀ ਪੈਗੀ ਨਾ ਪ੍ਰਸ਼ਾਸਨ ਇਹ ਮੈਂ ਉਹ ਲੀਡਰ ਨਹੀਂ ਆ ਇਹ ਜਿਹੜਾ মিডিਆ ਦੇ ਪਿੱਛੇ ਘੁੰਮਦਾ ਆ ਜਾਂ ਜਿਹਨੂੰ মিডিਆ ਦੀ ਤਰਕਾਰ ਹੈ মিডিਆ ਇੱਕ ਬੜਾ ਵੱਡਾ ਜ਼ਰੀਆ ਹੈ ਆਪਣੀ ਗੱਲ ਨੂੰ ਸਮਾਜ ਦੇ ਅੰਦਰ ਪਹੁੰਚਾਉਣ ਦਾ ਆਪਣੀ ਗੱਲ ਨੂੰ ਪ੍ਰਸ਼ਾਸਨ ਦੇ ਅੰਦਰ ਪਹੁੰਚਾਉਣ ਦਾ মিডিਆ ਲੋਕੀ ਫੇਮ ਮੰਗਰ ਹੁੰਦੇ ਆ ਮੈਂ ਫੇਮ ਮੰਗਰ ਨਹੀਂ ਆ ਤੁਹਾਡੇ ਜੋ ਬਹੁਤ ਸਾਰੇ মিডিਆ ਵਾਲੇ ਮੈਨੂੰ ਜਾਣਦੇ ਮੈਂ 7 ਸਾਲ মিডিਆ ਦਾ ਬੀਜੇਪੀ ਦਾ ਇੰਚਾਰਜ ਰਿਆ ਲੇਕਿਨ ਮੈਂ ਕਦੀ ਆਪਣੀ ਫੋਟੋ ਕਜਾਣ ਵਾਲੀ ਨਹੀਂ ਜਾਂਦਾ ਨਾ ਮੈਨੂੰ ਫੋਟੋ ਦੀ ਤਰਕਾਰ ਹੈ ਮਸਲਾ ਇਹ ਹੈ ਕਿ ਇਹਨਾਂ ਨੇ ਧਾਰਮਿਕ ਤੌਰ ਤੇ ਬੇਅਦਬੀ ਕੀਤੀ ਹੈ ਸ਼੍ਰੀਮਦ ਭਾਗਵਤ ਗੀਤਾ ਨੂੰ ਫਾੜਿਆ ਸ਼੍ਰੀਮਦ ਭਾਗਵਤ ਗੀਤਾ ਦੇ ਅੰਗ ਫਾੜ ਕੇ ਪੈਰਾਂ 'ਚ ਲਏ ਆ ਜਿਹੜੀ ਨਾ ਕਾਬਲੇ ਬਰਦਾਸ਼ਤ ਹੈ ਵੈਰੀਫਾਈ ਕਰ ਰਹੇ ਆ ਜੀ ਸੀਨੀਅਰ ਅਫਸਰਾਂ ਦੇ ਧਿਆਨ ਚ ਲੈੰਦਾ ਜਾ ਰਿਹਾ ਜੀ ਇਹਦੇ ਕੋਲੋਂ ਕੰਪਲੇਨਟ ਆਈ ਦੱਸੋ ਕਹਿੰਦਾ ਕੰਪਲੇਂਟ ਦਾ ਸੌਮਦੇਵ ਮਿੱਤੀ ਸੌਮਦੇਵ ਸ਼ਰਮਾ ਨੇ ਬਾਕੀ ਵੈਰੀਫਾਈ ਕਰਨਾ ਸਰ ਜੀ ਸਰ ਉਹਨਾਂ ਕੋਲੋਂ ਕੀ ਕਿਹਾ ਗਿਆ ਜੀ ਕੰਪਲੇਂਟ ਹੈ ਕਿਸੇ ਖਿਲਾਫ ਵੀ ਵੈਰੀਫਾਈ ਕਰ ਰਹੇ ਆ ਜੀ